ਗੱਦੀ ਮਿਲੀ। ਔਰ ਜਦੋਂ ਗੁਰਤਾ ਗੱਦੀ ਤੇ ਵਿਰਾਜਮਾਨ ਹੋਏ, ਉਦੋਂ ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਸਤਿਗੁਰੂ ਦੀ ਉਸ ਗੱਦੀ ਉੱਤੇ ਇੱਕ ਪਾਤਸ਼ਾਹ ਬੈਠੇ। ਧੰਨ ਗੁਰੂ ਰਾਮਦਾਸ ਮਹਾਰਾਜ। ਉਹ ਸੱਚਾ ਪਾਤਸ਼ਾਹ, ਸੋਢੀ ਪਾਤਸ਼ਾਹ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਉਸ ਗੱਦੀ ਉੱਤੇ ਵਿਰਾਜਮਾਨ ਹੋਏ। ਔਰ ਫਿਰ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਇੱਕ ਪੂਰਨ ਤਾਲ ਬਣਾਇਆ, ਤਾਲ ਮੀਨਿੰਗ ਸਰੋਵਰ। ਉਹ ਧਰਤੀ ਦਾ ਉਹ ਅਸਥਾਨ ਬਣਿਆ ਸਾਧ ਸੰਗਤ, ਜਿਹਦੇ ਬਾਰੇ ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਵਤਹੁ ਪੁਰਖ ਵਿਧਾਤੇ ਤਾਂ ਤੂੰ ਸੋਹਿਆ, ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰਹਾ ਨਾਨਕ ਕਸਮ ਲਜਾਏ, ਨਹਾਈਐ ਰਾਮਦਾਸ ਸਰ। ਉਸ ਸਰੋਵਰ ਵਿੱਚ ਇਸ਼ਨਾਨ ਕਰਨ ਵਾਲੇ ਵੱਡੇ ਤੋਂ ਵੱਡੇ ਪਾਪੀਆਂ ਦਾ ਉਧਾਰ ਹੋ ਜਾਂਦਾ। ਆਓ ਸਾਧ ਸੰਗਤ, ਮਿਲ ਕੇ ਇੱਕ ਵਾਰ ਪਿਆਰ ਨਾਲ ਕਹੋ, ਸਾਰੀ ਸੰਗਤ ਗੱਜ ਕੇ ਆਖਿਓ,
ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਸੋਢੀ ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਰਾਮਦਾਸ ਸਤਿਗੁਰੂ ਕਹਾਵੇ। ਪੂਰਨ ਤਾਲ ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਬੈਠਾ ਸੋਢੀ ਪਾਤਸ਼ਾਹ, ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਅੰਮ੍ਰਿਤਸਰ ਵਿੱਚ ਜੋਤ ਜਗ, ਬੈਠਾ ਸੋਢੀ, ਬੈਠਾ।
ਆਖੋ ਸਤਿਨਾਮ ਸ੍ਰੀ, ਫਿਰ ਆਖੋ ਜੀ ਸਤਿਨਾਮ ਸ੍ਰੀ, ਗੱਜ ਕੇ ਆਖੋ ਸਤਿਨਾਮ ਸ੍ਰੀ। ਸਾਧ ਸੰਗਤ, ਤੇ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ। ਇੱਥੇ ਜਿਹੜਾ ਸੇਵਾ ਕਰੇ ਔਰ ਸੇਵਾ ਉੱਤੇ ਸਤਿਗੁਰੂ ਦਾ ਮਨ ਮੰਨ ਜਾਏ, ਗੁਰੂ
ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਅੰਮ੍ਰਿਤਸਰ ਵਿੱਚ ਜੋਤ ਜਗ, ਬੈਠਾ ਸੋਢੀ, ਬੈਠਾ।
ਆਖੋ ਸਤਨਾਮ ਸ੍ਰੀ, ਫਿਰ ਆਖੋ ਜੀ ਸਤਨਾਮ ਸ੍ਰੀ, ਗੱਜ ਕੇ ਆਖੋ ਸਤਨਾਮ ਸ੍ਰੀ। ਸਾਧ ਸੰਗਤ, ਤੇ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ। ਇੱਥੇ ਜਿਹੜਾ ਸੇਵਾ ਕਰੇ ਔਰ ਸੇਵਾ ਉੱਤੇ ਸਤਿਗੁਰੂ ਦਾ ਮਨ ਮੰਨ ਜਾਏ, ਗੁਰੂ ਉਹਦੇ ਵਿੱਚ ਗੁਰ ਕਾ ਮਨ ਮੰਨੇ ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਮਲ ਭੰਨੇ। ਭਾਈ ਜੇ ਗੁਰੂ ਦਾ ਮਨ ਮੰਨ ਜਾਏ, ਵੱਡੇ ਤੋਂ ਵੱਡੇ ਪਾਪ ਉਤਰ ਜਾਂਦੇ ਸੇਵਕ। ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਧੰਨ ਗੁਰੂ ਰਾਮਦਾਸ ਜੀਆਂ ਨੇ ਭਾਈ ਜੇਠਾ ਜੀ ਦੇ ਰੂਪ ਵਿੱਚ ਸੇਵਾ ਕੀਤੀ। ਸਾਰਾ ਦਿਨ ਲੰਗਰ ਵਿੱਚ ਸੇਵਾ ਕਰਨੀ, ਟੋਕਰੀ ਢੋਣੀ ਔਰ ਸਾਧ ਸੰਗਤ ਵਿੱਚੋਂ ਵਕਤ ਕੱਢ ਕੇ ਆਪਣੀ ਦਸਾਂ ਨੌਹਾਂ ਦੀ ਕਿਰਤ ਕਰਨੀ। ਕਿਰਤ ਕੀ ਹੈ? ਸਿਰ ਉੱਤੇ ਛਾਪਾ ਧਰ ਲੈਂਦੇ ਨੇ, ਉਹਦੇ ਵਿੱਚ ਇੱਕ ਕੱਪੜਾ ਵਿਛਾ ਕੇ ਭੁੱਜੇ ਹੋਏ ਛੋਲੇ ਪਾ ਲੈਂਦੇ ਨੇ ਔਰ ਗਲੀ ਗਲੀ ਘੁੰਮ ਕੇ ਵੇਚਦੇ ਨੇ, ਕੋਈ ਘੁੰਗਣੀਆਂ ਲੈ ਲਓ, ਘੁੰਗਣੀਆਂ ਲੈ ਲਓ। ਜਿਹੜੇ 2-4 ਪੈਸੇ ਬਣਦੇ ਨੇ, ਉਹਦੇ ਨਾਲ ਭਾਈ ਜੇਠਾ ਤੇ ਉਹਦੀ ਨਾਨੀ ਮਾਤਾ ਅੰਬੋ ਦੋਵੇਂ ਆਪਸ ਵਿੱਚ ਗੁਜ਼ਾਰਾ ਕਰਦੇ। ਬਚਪਨ ਵਿੱਚ ਮਾਂ ਪਿਓ ਗੁਜ਼ਰ ਗਏ। ਇਤਿਹਾਸ ਕਹਿੰਦਾ ਹੈ ਕਿ 2-2.5 ਸਾਲ ਦੀ ਉਮਰ ਵਿੱਚ ਸਾਧ ਸੰਗਤ ਮਾਂ ਅਕਾਲ ਚਲਾਣਾ ਕਰ ਗਈ ਔਰ ਤਕਰੀਬਨ 7 ਕੁ ਸਾਲ ਦੀ ਉਮਰ ਹੋਈ, ਪਿਤਾ ਜੀ ਵੀ ਚੜ੍ਹਾਈ ਕਰ ਗਏ। 7 ਸਾਲ ਦੀ ਉਮਰ ਤੱਕ ਭਾਈ ਜੇਠਾ ਅਨਾਥ ਹੋ ਗਏ। ਤਾਈਆਂ ਚਾਚੀਆਂ ਸ਼ਰੀਕੇ ਵਾਲਿਆਂ ਨੇ ਸਲਾਹ ਕੀਤੀ, ਬੀਬੀਆਂ ਨੇ ਆਪਣੇ ਘਰ ਵਾਲਿਆਂ ਨੂੰ ਕਿਹਾ, ਜੀ ਗੱਲ ਸੁਣੋ, ਜੇਠੇ ਦੀ ਮਾਂ ਵੀ ਮਰ ਗਈ ਹੈ, ਪਿਓ ਵੀ ਮਰ ਗਏ, ਪਤਾ ਨਹੀਂ ਕਿੱਦਾਂ ਦੇ ਭਾਗ ਲੈ ਕੇ ਇੱਕ ਬੱਚਾ ਜੰਮਿਆ ਹੈ, ਇਹਦੇ ਭਾਗ ਕਿੰਨੇ ਮਾੜੇ ਨੇ, ਨਾ ਮਾਂ ਰਹੀ ਨਾ ਪਿਓ ਰਿਹਾ। ਦੇਖੋ ਜੀ, ਇੰਨੇ ਮਾੜੇ ਭਾਗਾਂ ਵਾਲੇ ਨੂੰ ਅਸੀਂ ਆਪਣੇ ਘਰ ਨਹੀਂ ਰੱਖਣਾ, ਐਵੇਂ ਕਿਤੇ ਹਾਮੀ ਨਾ ਭਰ ਦਿਓ ਲੋਕਾਂ ਵਿੱਚ ਕਿ ਅਸੀਂ ਜੇਠੇ ਨੂੰ ਰੋਟੀ ਦੇ ਦਾਂਗੇ। ਤਾਈਆਂ ਚਾਚੀਆਂ ਨੇ ਆਪਣੇ ਘਰ ਵਾਲੇ ਤਾਏ ਚਾਚਿਆਂ ਨੂੰ, ਭਾਵ ਆਪਣੇ ਘਰ ਵਾਲਿਆਂ ਨੂੰ ਰੋਕ ਦਿੱਤਾ, ਬੰਦਿਆਂ ਵਿੱਚ ਹਾਮੀ ਨਾ ਭਰਿਓ ਜੀ, ਮੈਂ ਆਪਣੇ ਬੱਚਿਆਂ ਨੂੰ ਬਰਾਬਰ ਰੋਟੀ ਨਹੀਂ ਦੇਣੀ। ਕਿਉਂ? ਪਤਾ ਨਹੀਂ ਕਿੱਦਾਂ ਦੇ ਭਾਗ ਲੈ ਕੇ ਜੰਮਿਆ, ਅਭਾਗਾ ਹੈ, ਇੰਨੀ ਛੋਟੀ ਉਮਰ ਵਿੱਚ ਮਾਂ ਪਿਓ ਮੁੱਕ ਗਏ, ਯਤੀਮ ਹੋ ਗਿਆ, ਇਹਦੇ ਭਾਗ ਪਤਾ ਨਹੀਂ ਕਿਹੋ ਜਿਹੇ, ਮੈਂ ਰੋਟੀ ਨਹੀਂ ਦੇਣੀ। ਤਾਈਆਂ ਚਾਚੀਆਂ ਜਵਾਬ ਦਿੱਤਾ। ਔਰ ਸਾਧ ਸੰਗਤ, ਪਿਤਾ ਦੇ 10ਵੇਂ ਤੋਂ ਬਾਅਦ ਨਾਨੀ ਨੇ ਵੇਖਿਆ ਕੋਈ ਤਾਇਆ ਚਾਚਾ ਹਾਮੀ ਨਹੀਂ ਭਰਦਾ ਰੋਟੀ ਦੇਣ ਦੀ। ਕਿਸੇ ਤਾਈ ਚਾਚੀ ਨੇ ਬਾਂਹ ਫੜ ਕੇ ਨਹੀਂ ਕਿਹਾ ਵੀ ਕੋਈ ਗੱਲ ਨਹੀਂ, ਜੇ ਮਾਂ ਪਿਓ ਨਹੀਂ ਰਹੇ ਸਾਡੇ ਬੱਚਿਆਂ ਨਾਲ ਪਲ ਜਾਏਗਾ, ਅਸੀਂ ਰੋਟੀ ਦੇ ਦਾਂਗੇ। ਜਦੋਂ ਸਭ ਦੀ ਮੂੰਹ ਜ਼ਬਾਨ ਚੁੱਪ ਰਹੀ, ਅਖੀਰ ਨਾਨੀ ਇੱਕ ਦਿਨ ਰਹੀ, ਅਗਲੇ ਦਿਨ ਆਪਣੇ ਦੋਹਤਰੇ ਦੇ ਦੋ ਚਾਰ ਕੱਪੜੇ ਇਕੱਠੇ ਕਰਕੇ ਗਠੜੀ ਬੰਨ੍ਹੀ, ਲਾਹੌਰ ਤੋਂ ਆਪਣੇ ਘਰ ਨੂੰ ਜਿੰਦਾ ਲਾ ਕੇ ਤੁਰ ਪਈ। ਸਾਧ ਸੰਗਤ, ਉਹ ਮਾਈ ਆਪਣੇ ਵਾਪਸ ਪਿੰਡ ਵਾਸਰ ਕੇ ਗਿੱਲ ਆ ਗਈ।
ਵਾਸਰ ਕੇ ਗਿੱਲ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਧੰਨ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਪਿੰਡ ਹੈ ਔਰ ਵਾਸਰ ਕੇ ਗਿੱਲ ਹੀ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਨਾਨਕੇ ਨੇ। ਬੁੱਢੀ ਮਾਈ ਆਪਣੇ ਦੋਹਤੇ ਨੂੰ ਲੈ ਕੇ ਵਾਸਰ ਕੇ ਗਿੱਲ ਆ ਗਈ। ਇਹਨਾਂ ਦਿਨਾਂ ਵਿੱਚ ਧੰਨ ਬਾਬਾ ਅਮਰਦਾਸ ਜੀ ਨੇ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਹੁਕਮ ਨਾਲ ਗੋਇੰਦਵਾਲ ਸਾਹਿਬ ਵਸਾਇਆ। ਨਗਰ ਵਸਾਇਆ ਤੇ ਲੋਕ ਵਿੱਚ ਲਿਆ ਕੇ ਵਸਾਉਣੇ ਸੀ। ਪਿੰਡੋਂ ਉਹ ਮਾਈ ਅੰਬੋ ਤੇ ਉਹਦੇ ਅਨਾਥ ਦੋਹਤੇ ਨੂੰ ਵੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਬੁਲਾ ਲਿਆ। ਗੋਇੰਦਵਾਲ ਸਾਹਿਬ ਉਹਨਾਂ ਨੂੰ ਕੁੱਲੀ ਪਾ ਕੇ ਦੇ ਦਿੱਤੀ। ਹੁਣ ਗੋਇੰਦਵਾਲ ਸਾਹਿਬ ਰਹਿੰਦੇ ਨੇ, ਗਲੀ ਗਲੀ ਘੁੰਮ ਕੇ ਘੁੰਗਣੀਆਂ ਵੇਚਦੇ। 8-9 ਸਾਲ ਦੇ ਬੱਚੇ ਦੇ ਸਿਰ ਉੱਤੇ ਛੋਲਿਆਂ ਦਾ ਘੁੰਗਣੀਆਂ ਦਾ ਛਾਪਾ ਹੈ, ਗਲੀ ਗਲੀ ਘੁੰਮ ਕੇ ਘੁੰਗਣੀਆਂ ਵੇਚਦੇ। ਨਾਨੀ ਤੇ ਦੋਹਤਾ ਗੁਜ਼ਾਰਾ ਕਰ ਰਹੇ ਨੇ। ਵਿੱਚੋਂ ਵਕਤ ਕੱਢ ਕੇ ਸ੍ਰੀ ਗੁਰੂ ਅਮਰਦਾਸ ਮਹਾਰਾਜ ਦੀ ਸੇਵਾ ਕਰਨੀ। ਸਾਲ ਲੰਘਦੇ ਗਏ ਔਰ ਸਾਧ ਸੰਗਤ ਜਦੋਂ 8-10 ਸਾਲ ਗੋਇੰਦਵਾਲ ਸਾਹਿਬ ਸੇਵਾ ਕਰਦੇ ਹੋ ਗਏ, ਇੱਕ ਦਿਨ ਗੁਰੂ ਅਮਰਦਾਸ ਮਹਾਰਾਜ ਜੀ ਦੀਆਂ ਖੁਸ਼ੀਆਂ ਦੇ ਪਾਤਰ ਬਣ ਗਏ ਭਾਈ ਜੇਠਾ ਜੀ। ਰੋਜ਼ ਸੇਵਾ ਕਰਦੇ ਆ ਗੁਰੂ ਅਮਰਦਾਸ ਮਹਾਰਾਜ ਵੇਖਦੇ ਨੇ ਭਾਈ ਜੇਠੇ ਤੇ ਸੇਵਾ ਔਰ ਸੁਭਾਅ ਨੂੰ ਵੇਖਿਆ। ਇੱਕ ਦਿਨ ਮਾਤਾ ਮਨਸਾ ਦੇਵੀ ਨੇ ਕਿਹਾ ਧੰਨ ਗੁਰੂ ਅਮਰਦਾਸ ਮਹਾਰਾਜ ਨੂੰ, ਮਹਾਰਾਜ ਜੀ ਆਪਣੀਆਂ ਧੀਆਂ ਵਿਆਹੁਣ ਯੋਗ ਹੋ ਗਈਆਂ, ਕੋਈ ਰਿਸ਼ਤੇ ਲੱਭੋ। ਮਹਾਰਾਜ ਤੁਹਾਡੇ ਕੋਲ ਵੱਡੇ ਵੱਡੇ ਰਾਜੇ ਆਉਂਦੇ ਨੇ, ਹਿੰਦੁਸਤਾਨ ਦਾ ਬਾਦਸ਼ਾਹ ਅਕਬਰ 3 ਦਿਨ ਰਹਿ ਕੇ ਗਿਆ, ਉਹ 3 ਦਿਨ ਤੁਹਾਡੇ ਲੰਗਰ 'ਚ ਰਿਹਾ। ਐਡੇ ਵੱਡੇ ਰਾਜੇ ਤੁਹਾਡੇ ਦਰਬਾਰ 'ਚ ਆਉਂਦੇ ਨੇ, ਆਪਣੀਆਂ ਧੀਆਂ ਵਾਸਤੇ ਕੋਈ ਰਿਸ਼ਤਾ ਲੱਭੋ, ਆਪਣੀ ਭਾਨੀ ਵਾਸਤੇ ਕੋਈ ਰਿਸ਼ਤਾ ਚੁਣੋ। ਤੇ ਸਾਧ ਸੰਗਤ ਬਲਿਹਾਰ ਜਾਈਏ ਗੁਰੂ ਅਮਰਦਾਸ ਮਹਾਰਾਜ ਤੋਂ ਚਾਹੀਦਾ। ਔਰ ਸਾਧ ਸੰਗਤ ਮਾਤਾ ਮਨਸਾ ਦੇਵੀ ਦੀ ਜ਼ੁਬਾਨ ਤੋਂ ਨਿਕਲਿਆ, ਤਵਾ ਦੀ ਕਹਿੰਦੀ ਹੈ, ਸੋਚ ਕੇ ਮਾਤਾ ਮਨਸਾ ਦੇਵੀ ਨੇ ਕਿਹਾ ਜੀ ਭਾਨੀ ਲਈ ਤਾਂ ਵਰ ਜੇਠੇ ਵਰਗਾ ਚਾਹੀਦਾ, ਬੜੀ ਜੇਠੇ ਦੇ ਘਰ ਵਰਗਾ ਕੋਈ ਘਰ ਨਹੀਂ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਵਤੋਂ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਦੁਨੀਆ ਵਿੱਚ ਸਭ ਤੋਂ ਵੱਡਾ ਘਰ ਬਣਨਾ ਭਾਈ ਜੇਠੇ ਦਾ। ਤੇ ਪਾਤਸ਼ਾਹ ਨੇ ਕਿਹਾ ਮਨਸਾ ਦੇਵੀ ਤੈਨੂੰ ਉਹਦੇ ਸਿਰ ਤੇ ਘੁੰਗਣੀਆਂ ਦਾ ਛਾਪਾ ਚੁੱਕਿਆ ਲੱਗਦਾ, ਉਹਦੇ ਸਿਰ ਤੇ ਘੁੰਗਣੀਆਂ ਦਾ ਛਾਪਾ ਨਹੀਂ ਹੈ। ਮੇਰੀ ਨਜ਼ਰ ਨਾਲ ਵੇਖ, ਮੇਰੀਆਂ ਨਜ਼ਰਾਂ ਵੇਖ ਰਹੀ, ਉਹਦੇ ਸਿਰ ਤੇ ਛਾਪਾ ਨਹੀਂ। ਇੱਕ ਦਿਨ ਦੀਨ ਦੁਨੀ ਦਾ ਛਤਰ ਝੁੱਲੇਗਾ, ਜੇਠੇ ਨੂੰ ਕੁੱਲ ਦੁਨੀਆ ਆ ਕੇ ਨਮਸਕਾਰ ਕਰੇਗੀ। ਹੱਥ ਜੋੜ ਕੇ ਮਨਸਾ ਦੇਵੀ ਜੀ ਨੇ ਕਿਹਾ, ਕਹਿੰਦੇ ਮਹਾਰਾਜ ਭਾਨੀ ਮੇਰੀ ਥੋੜੀ ਕੱਲੀ ਧੀ ਹੈ, ਮਹਾਰਾਜ ਤੁਹਾਡੀ ਧੀ ਹੈ, ਫਿਰ ਜੇ ਤੁਹਾਨੂੰ ਚੰਗਾ ਲੱਗਦਾ ਕਰ ਦਿਓ।
ਮੋਹਰਿਓਂ ਕੋਈ ਆਰਗੂਮੈਂਟ ਨਹੀਂ ਕੀਤੀ। ਮਹਾਰਾਜ, ਜੇ ਤੁਹਾਨੂੰ ਚੰਗਾ ਲੱਗਦਾ ਕਰ ਦਿਓ। ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਇੱਕ ਦਿਨ ਫਿਰ ਭਰੇ ਦਰਬਾਰ ਚੋਂ ਬਾਬਾ ਬੁੱਢਾ ਸਾਹਿਬ ਨੂੰ ਕੋਲ ਬੁਲਾਇਆ। ਕਹਿੰਦੇ, ਬਾਬਾ ਬੁੱਢਾ ਜੀ, ਆ ਜੇਠੇ ਦੀ ਨਾਨੀ ਅੰਬੋ ਨੂੰ ਬੁਲਾ ਕੇ ਲਿਆਓ। ਮਹਾਰਾਜ ਸਤ ਬਚਨ। ਉਸੇ ਵਕਤ ਬਾਬਾ ਬੁੱਢਾ ਸਾਹਿਬ ਗਏ, ਕੁੱਲੀ ਵਿੱਚ ਬਿਰਧ ਮਾਤਾ ਨਾਨੀ ਨੂੰ ਜਾ ਕੇ ਆਵਾਜ਼ ਦੇ ਕੇ ਕਿਹਾ, ਮਾਤਾ ਜੀ, ਤੁਹਾਨੂੰ ਗੁਰੂ ਅਮਰਦਾਸ ਮਹਾਰਾਜ ਬੁਲਾਉਂਦੇ ਨੇ। ਮਾਤਾ ਬਜ਼ੁਰਗ ਮਾਈ ਹੈ, ਮਾਤਾ ਅੰਬੋ ਨੇ ਮੋਹਰਿਓਂ ਕਿਹਾ, ਕੀ ਗੱਲ, ਕੋਈ ਕੰਮ ਹੈ? ਬਾਬੇ ਬੁੱਢੇ ਨੇ ਕਿਹਾ, ਹਾਂ, ਕੋਈ ਜ਼ਰੂਰੀ ਕੰਮ ਲੱਗਦਾ, ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ। ਇਹ ਗੱਲ ਕਹਿ ਕੇ ਗੁਰੂ ਅਮਰਦਾਸ ਮਹਾਰਾਜ ਨੇ ਘੱਲਿਆ, ਜਾਓ ਜੇਠੇ ਦੀ ਨਾਨੀ ਨੂੰ ਬੁਲਾ ਕੇ ਲਿਆਓ, ਕੋਈ ਜ਼ਰੂਰੀ ਗੱਲ ਕਰਨੀ ਹੈ। ਉਸੇ ਵਕਤ ਬੁੱਢੜੀ ਮਾਈ ਦੇ ਮਨ 'ਚ ਖਿਆਲ ਕੁਝ ਹੋਰ ਆਉਣ ਲੱਗ ਪਏ। ਅੰਦਰੋਂ ਮਨ ਵਿੱਚ ਖਿਆਲ ਆਇਆ, ਕਿਤੇ ਮੇਰੇ ਜੇਠੇ ਨੇ ਕੋਈ ਗਲਤੀ ਨਾ ਕਰਤੀ ਹੋ। ਜਵਾਨੀ ਵਿੱਚ ਪੈਰ ਰੱਖ ਰਿਹਾ ਮੇਰਾ ਦੋਹਤਾ, ਮਾਂ ਪਿਓ ਸਿਰ ਤੇ ਨਹੀਂ ਹੈ, ਕੋਈ ਸਮਝਾਉਣ ਬੁਝਾਉਣ ਵਾਲਾ ਨਹੀਂ, ਕਿਤੇ ਮੇਰੇ ਜੇਠੇ ਤੋਂ ਕੋਈ ਗਲਤੀ ਨਾ ਹੋ ਗਈ ਹੋਵੇ। ਬੁੱਢੜੀ ਮਾਈ ਨੇ ਬਾਬੇ ਬੁੱਢੇ ਨੂੰ ਕਿਹਾ, ਮੇਰੇ ਜੇਠੇ ਤੋਂ ਕੋਈ ਗਲਤੀ ਤੇ ਨਹੀਂ ਹੋ ਗਈ? ਮੇਰੇ ਜੇਠੇ ਨੇ ਸੇਵਾ ਕਰਦਿਆਂ ਕੋਈ ਗਲਤੀ ਤੇ ਨਹੀਂ ਕੀਤੀ? ਬਾਬੇ ਬੁੱਢੇ ਨੇ ਕਿਹਾ, ਮੈਨੂੰ ਨਹੀਂ ਪਤਾ ਮਾਤਾ। ਬਸ ਗੁਰੂ ਅਮਰਦਾਸ ਸਾਹਿਬ ਨੇ ਕਿਹਾ, ਬੁਲਾ ਕੇ ਲਿਆਓ, ਕੋਈ ਗੱਲ ਕਰਨੀ ਹੈ। ਪਰ ਮੈਨੂੰ ਇੰਨਾ ਵਿਸ਼ਵਾਸ ਹੈ ਤੇਰੇ ਦੋਹਤਰੇ ਜੇਠੇ ਕੋਲੋਂ ਕੋਈ ਗਲਤੀ ਨਹੀਂ ਹੋਈ, ਮੈਨੂੰ ਇੰਨਾ ਕੁ ਵਿਸ਼ਵਾਸ ਹੈ, ਪਰ ਬਾਕੀ ਗੱਲ ਗੁਰੂ ਅਮਰਦਾਸ ਮਹਾਰਾਜ ਦੱਸਣਗੇ। ਬੁੱਢੜੀ ਮਾਈ ਤੁਰ ਪਈ ਉਸੇ ਵਕਤ। ਜਦੋਂ ਗੁਰੂ ਅਮਰਦਾਸ ਮਹਾਰਾਜ ਦੇ ਦਰਬਾਰ ਚ ਆਈ ਨਾ, ਪਾਤਸ਼ਾਹ ਨੇ ਕੋਲ ਸੱਦ ਕੇ ਕਿਹਾ, ਮਾਈ, ਅਸੀਂ ਤੇਰੇ ਨਾਲ ਕੋਈ ਜੇਠੇ ਬਾਰੇ ਗੱਲ ਕਰਨੀ। ਹੱਥ ਜੋੜ ਕੇ ਪਹਿਲਾਂ ਹੀ ਰੋਣ ਲੱਗ ਪਏ। ਕਹਿੰਦੀ, ਮਹਾਰਾਜ, ਬਿਨਾਂ ਮਾਂ ਪਿਓ ਤੋਂ ਪਲਿਆ, 12 ਸਾਲ ਗੁਜ਼ਰ ਗਏ ਨੇ ਮਾਂ ਪਿਓ ਮਰਿਆ, ਬਿਨਾਂ ਮਾਂ ਪਿਓ ਤੋਂ ਮੇਰਾ ਦੋਹਤਰਾ ਪਲਿਆ। ਮਹਾਰਾਜ, ਕੋਈ ਗਲਤੀ ਹੋ ਗਈ ਹੋਵੇ ਤੇ ਮਾਫ ਕਰ ਦੇ, ਉਹਦੀ ਜਗ੍ਹਾ ਤੇ ਗਲਤੀ ਮੈਂ ਮੰਨ ਲੈਣੀ ਹੈ, ਜੇ ਮੇਰੇ ਦੋਹਤੇ ਤੋਂ ਕੋਈ ਭੁੱਲ ਹੋਈ ਤਾਂ ਬਖਸ਼ ਦਿਓ। ਸ੍ਰੀ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਨਹੀਂ ਮਾਈ, ਤੇਰੇ ਦੋਹਤਰੇ ਤੋਂ ਕੋਈ ਭੁੱਲ ਨਹੀਂ ਹੋਈ। ਅਸੀਂ ਤੈਨੂੰ ਪਤਾ ਕਿਉਂ ਸੱਦਿਆ? ਤੇਰੇ ਦੋਹਤਰੇ ਦੀ ਸੇਵਾ ਬਹੁਤ ਚੰਗੀ ਲੱਗਦੀ ਹੈ, ਤੇਰੇ ਦੋਹਤੇ ਦਾ ਸੁਭਾਅ ਬਹੁਤ ਚੰਗਾ ਹੈ। ਜੇਠੇ ਦੇ ਸੁਭਾਅ ਤੇ ਜੇਠੇ ਦੀ ਨਿਮਰਤਾ ਨੂੰ ਵੇਖ ਕੇ ਅੱਜ ਅਸੀਂ ਤੈਨੂੰ ਇਸ ਲਈ ਸੱਦਿਆ, ਅਸੀਂ ਆਪਣੀ ਧੀ ਭਾਨੀ ਦਾ ਰਿਸ਼ਤਾ ਤੇਰੇ ਦੋਹਤੇ ਜੇਠੇ ਨਾਲ ਕਰਨਾ ਹੈ। ਦੱਸ ਤੈਨੂੰ ਪ੍ਰਵਾਨ ਹੈ? ਬੁੱਢੜੀ ਮਾਈ ਭੁੱਬ ਮਾਰ ਕੇ ਰੋ ਪਈ, ਮਹਾਰਾਜ, ਅਸੀਂ ਕੁੱਲੀ ਵਿੱਚ ਰਹਿਣ ਵਾਲੇ ਹਾਂ, ਤੁਹਾਡੇ ਦਰ ਤੇ ਹਿੰਦੁਸਤਾਨ ਦੇ ਰਾਜੇ ਬਾਦਸ਼ਾਹ ਮਹਾਰਾਜੇ ਮੱਥਾ ਟੇਕਦੇ ਨੇ, ਪਾਤਸ਼ਾਹ ਸਾਨੂੰ ਗਰੀਬਾਂ ਨੂੰ ਇੰਨਾ ਨਵਾਜ ਰਹੇ ਹੋ, ਕਹਿਣ ਲੱਗੇ, ਬਸ ਮਾਈ, ਤੇਰੇ ਜੇਠੇ ਤੋਂ ਇਲਾਵਾ ਹੋਰ ਕੋਈ ਸਾਨੂੰ ਭਾਨੀ ਦੇ ਯੋਗ ਨਹੀਂ ਲੱਭਿਆ। ਜੇਠੇ ਵਰਗਾ ਸਿਰਫ ਜੇਠਾ ਹੈ, ਅਸੀਂ ਤੇਰੇ ਦੋਹਤੇ ਨਾਲ ਰਿਸ਼ਤਾ ਕਰਨਾ, ਦੱਸ ਪ੍ਰਵਾਨ ਹੈ? ਬੁੱਢੜੀ ਮਾਈ ਨੇ ਮੱਥਾ ਟੇਕ ਕੇ ਕਿਹਾ, ਮਹਾਰਾਜ ਪ੍ਰਵਾਨ ਕਿਉਂ ਨਹੀਂ, ਤੁਸੀਂ ਗਰੀਬਾਂ ਨੂੰ ਨਵਾਜ ਰਹੇ ਹੋ। ਉਸੇ ਵਕਤ ਸ਼ਗਨ ਦਾ ਸਮਾਨ ਮੰਗਾਇਆ। ਭਰੇ ਦਰਬਾਰ ਵਿੱਚ ਗੁਰੂ ਅਮਰਦਾਸ ਮਹਾਰਾਜ ਨੇ ਬੁੱਕਾਂ ਭਰ ਕੇ ਗਿਰੀ ਛੁਆਰੇ ਸ਼ਗਨ ਭਾਈ ਜੇਠਾ ਗੁਰੂ ਰਾਮਦਾਸ ਸਾਹਿਬ ਦੀ ਝੋਲੀ ਪਾਇਆ। ਬੁੱਢੜੀ ਮਾਈ ਰੋ ਰਹੀ ਸੀ। ਉਹ ਗੱਲਾਂ ਯਾਦ ਆ ਰਹੀਆਂ ਨੇ ਜਿੱਦਣ ਤਾਈਆਂ ਚਾਚੀਆਂ ਬਾਂਹ ਨਹੀਂ ਫੜੀ, ਕੋਈ ਅਭਾਗਾ ਬੱਚਾ ਜਨਮਿਆ, ਮਾਂ ਪਿਓ ਮਰ ਗਏ ਨੇ, ਅਸੀਂ ਆਪਣੇ ਬੱਚਿਆਂ ਨਾਲ ਨਹੀਂ ਇਹਨੂੰ ਰੱਖਣਾ, ਕੀ ਪਤਾ ਕਿਹੋ ਜਿਹੇ ਭਾਗ ਨੇ। ਜਿੱਦਣ ਲਾਹੌਰ ਦੀ ਧਰਤੀ ਤੇ ਸੋਢੀਆਂ ਦੇ ਕਿਸੇ ਤਾਏ ਚਾਚੇ ਤਾਈ ਚਾਚੀ ਨੇ ਰੋਟੀ ਦੇਣ ਦੀ ਹਾਂ ਨਾ ਕੀਤੀ, ਸਭ ਨੇ ਮੂੰਹ ਵੱਟ ਲਿਆ। ਅੱਜ ਨਾਨੀ ਨੂੰ ਸਭ ਚੇਤੇ ਆ ਗਿਆ। ਇੱਕੋ ਹੀ ਅੰਦਰੋਂ ਖਿਆਲ ਆਇਆ, ਹੇ ਗੁਰੂ ਅਮਰਦਾਸ, ਤੁਸੀਂ ਵਾਕਿਆ ਨਿਮਾਣਿਆਂ ਦੇ ਮਾਣ ਹੋ, ਤੁਹਾਨੂੰ 12 ਬਖਸ਼ਿਸ਼ਾਂ ਹੋਈਆਂ, ਅੱਜ ਅੱਖਾਂ ਨਾਲ ਵੇਖ ਲਈਆਂ। ਨਿਮਾਣਿਆਂ ਦੇ ਮਾਣ ਗੁਰੂ ਅਮਰਦਾਸ, ਨਿਤਾਣਿਆਂ ਦੇ ਤਾਣ ਗੁਰੂ ਅਮਰਦਾਸ, ਨਿਓਟਿਆਂ ਦੀ ਓਟ ਗੁਰੂ ਅਮਰਦਾਸ, ਨਿਗੱਤਿਆਂ ਦੀ ਗੱਤ ਗੁਰੂ ਅਮਰਦਾਸ, ਨਿਪੱਤਿਆਂ ਦੀ ਪੱਤ ਗੁਰੂ ਅਮਰਦਾਸ, ਨਿਥਾਵਿਆਂ ਦੇ ਥਾਂ ਗੁਰੂ ਅਮਰਦਾਸ, ਭੰਨਣ ਘੜਨ ਸਮਰੱਥ ਗੁਰੂ ਅਮਰਦਾਸ। ਅੱਜ ਹੱਥ ਜੋੜ ਕੇ ਕਿਹਾ, ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆਂ ਮੇਰਾ ਮਾਥੈ ਛਤਰ ਧਰੇ। ਸਾਧ ਸੰਗਤ, ਜਿਹਨੂੰ ਲੋਕ ਯਤੀਮ ਅਨਾਥ ਕਹਿੰਦੇ ਸੀ, ਗੁਰੂ ਅਮਰਦਾਸ ਮਹਾਰਾਜ ਨੇ ਆਪਣਾ ਦਮਾਦ ਬਣਾ ਲਿਆ। ਇੱਕ ਬੇਨਤੀ ਸਮਝਿਓ ਧਿਆਨ ਨਾਲ। ਦੇਖੋ, ਗੁਰੂ ਨਾਨਕ ਦੇ ਘਰ ਵਿੱਚ ਨਾ ਕਿਸੇ ਦਾ ਵਿਰੋਧ ਹੈ, ਨਾ ਕਿਸੇ ਦੀ ਨਿੰਦਿਆ ਹੈ, ਪਰ ਇਸ ਘਰ ਵਿੱਚੋਂ ਸੱਚ ਦੀ ਆਵਾਜ਼ ਜ਼ਰੂਰ ਆਏਗੀ। ਜੇ ਕੋ ਬੋਲੇ ਸੱਚ ਕੂੜਾ ਜਲ ਜਾਵੇ। ਹਾਂ, ਝੂਠੇ ਬੰਦਿਆਂ ਦੀ ਭੀੜ ਵੱਧ ਹੋ ਸਕਦੀ ਹੈ, ਝੂਠੇ ਬੰਦਿਆਂ ਦਾ ਰੌਲਾ ਵੱਧ ਹੋ ਸਕਦਾ ਹੈ, ਪਰ ਸੱਚਾਈ ਇਹ ਹੈ ਸਾਧ ਸੰਗਤ, ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਕਦੇ ਧਿਆਨ ਵਿੱਚ ਸੋਚਿਓ ਸਾਰੇ ਜਣੇ, ਜਿਸ ਗੁਰੂ ਦੇ ਦਰਬਾਰ ਵਿੱਚ ਰਾਜੇ ਮਹਾਰਾਜੇ ਮੱਥਾ ਟੇਕਦੇ ਹੋਣ, ਜਿੱਥੇ ਹਿੰਦੁਸਤਾਨ ਦਾ ਬਾਦਸ਼ਾਹ 3 ਦਿਨ ਰਹਿ ਕੇ ਲੰਗਰ ਛਕ ਕੇ ਗਿਆ ਹੋਵੇ, ਗੁਰੂ ਅਮਰਦਾਸ ਮਹਾਰਾਜ ਨੂੰ ਮਹਾਰਾਜਾ ਹੋ ਕੇ ਮੱਥਾ ਟੇਕਦਾ। ਔਰ ਸਾਧ ਸੰਗਤ, ਅੱਜ ਉਹ ਗੁਰੂ ਅਮਰਦਾਸ ਮਹਾਰਾਜ ਆਪਣੀ ਧੀ ਦਾ ਰਿਸ਼ਤਾ ਪਤਾ ਕਿਹਦੇ ਨਾਲ ਕਰਨ ਲੱਗੇ? ਜਿਹਨੂੰ ਲੋਕ ਯਤੀਮ ਅਨਾਥ ਭਾਈ ਜੇਠਾ ਕਹਿੰਦੇ ਨੇ। ਗੁਰੂ ਅਮਰਦਾਸ ਮਹਾਰਾਜ ਨੇ ਸੇਵਾ ਕਰਨ ਵਾਲੇ ਸੇਵਾਦਾਰ ਨਾਲ ਧੀ ਦਾ ਰਿਸ਼ਤਾ ਕੀਤਾ। ਰਾਜਿਆਂ ਨਾਲ ਬਹਿਣੀ ਉੱਠਣੀ। ਅਮਰਦਾਸ ਮਹਾਰਾਜ ਨੇ ਕੋਈ ਅਮੀਰ ਬੰਦਾ ਨਹੀਂ ਲੱਭਿਆ, ਕੋਈ ਰਾਜੇ ਰਜਵਾੜੇ ਨਹੀਂ ਲੱਭੇ, ਆਪਣੀ ਧੀ ਵਾਸਤੇ ਉਹ ਰਿਸ਼ਤਾ ਲੱਭਿਆ ਜਿਹਨੂੰ ਲੋਕ ਯਤੀਮ ਅਨਾਥ ਕਹਿੰਦੇ ਸੀ। ਪਾਤਸ਼ਾਹ ਨੇ ਘਰ ਨਹੀਂ ਵੇਖਿਆ, ਗੁਰੂ ਨੇ ਸੁਭਾਅ ਵੇਖਿਆ ਕਿ ਵਰ ਕਿਹੋ ਜਿਹਾ।
ਇਹ ਤੁਸੀਂ ਵੀ ਜ਼ਿੰਦਗੀ ਵਿੱਚ ਯਾਦ ਰੱਖਿਓ। ਜ਼ਮੀਨਾਂ ਤੇ ਘਰ-ਬਾਰ ਵੇਖ ਕੇ ਰਿਸ਼ਤੇ ਕਰਨ ਵਾਲੇ ਲੋਕ ਬਾਅਦ ਵਿੱਚ ਪਛਤਾਉਂਦੇ ਨੇ। ਸਭ ਤੋਂ ਪਹਿਲਾਂ ਵਰ ਵੇਖਣਾ ਚਾਹੀਦਾ ਜਿਹਦੇ ਨਾਲ ਸਾਰੀ ਉਮਰ ਧੀ ਨੇ ਕੱਢਣੀ ਹੈ। ਬੱਚਾ ਚੰਗਾ ਹੋਏਗਾ, ਜ਼ਮੀਨਾਂ ਜਾਇਦਾਦਾਂ ਆਪੇ ਹੀ ਬਣ ਜਾਣਗੀਆਂ। ਪਰ ਮਾਫ ਕਰਿਓ, ਜੇ ਕਿਸੇ ਦਾ ਪੁੱਤਰ ਚੰਗਾ ਨਹੀਂ, ਭਾਵੇਂ 40 ਕਿੱਲੇ ਜ਼ਮੀਨ ਹੋਵੇ, ਨਸ਼ਿਆਂ ਸਭ ਕੁਝ ਉਡਾ ਦਿੰਦਾ। ਅੱਜ ਲੋਕਾਂ ਕੋਲ 40-40 ਕਿੱਲੇ ਜ਼ਮੀਨ ਨੇ, ਪਰ ਮੋਟਾ ਨਸ਼ਾ ਕਰਦੇ ਨੇ, ਧੀਆਂ ਸੁੱਖ ਨਹੀਂ ਪਾ ਰਹੀ। ਜ਼ਰੂਰਤ ਇਹ ਹੈ, ਸਭ ਤੋਂ ਪਹਿਲਾਂ ਆਪਣੀ ਧੀ ਲਈ ਚੰਗਾ ਵਰ ਵੇਖੋ, ਗੁਰੂ ਨਾਲ ਕੋਈ ਜੁੜਿਆ ਪਰਿਵਾਰ ਹੋਵੇ, ਜ਼ਮੀਨਾਂ ਜਾਇਦਾਦਾਂ ਬਾਅਦ ਵਿੱਚ। ਅਗਲੀ ਬੇਨਤੀ ਸਮਝਿਓ, ਮੇਰੇ ਗੁਰੂ।